से यीशु, सब पाप भी धुल जाते हैं।
ਮੁਕੇਰੀਆਂ ਵਿਖੇ ਈਸਟਰ ਦਾ ਪਵਿੱਤਰ ਦਿਨ ਜੀਵਨ ਜੋਤ ਚਰਚ ਮਿਸ਼ਨਰੀ ਤੇ ਸਮੂਹ ਸੰਗਤ ਤੇ ਪਾਸਟਰ ਐਸੋਸੀਏਸ਼ਨ ਵੱਲੋਂ ਮਨਾਇਆ ਗਿਆ। ਇਸ ਮਸੀਹ ਸੰਮੇਲਨ ਦੀ ਸ਼ੁਰੂਆਤ ਪਾਸਟਰ ਚੰਚਲ ਜੀ, ਪਾਸਟਰ ਬਲਜੀਤ ਜੀ ਨੇ ਪ੍ਰਾਰਥਨਾ ਦੁਆਰਾ ਕੀਤੀ। ਇਸ ਸੰਮੇਲਨ ਵਿੱਚ ਪਹੁੰਚੇ ਗਾਇਕ ਗੌਸਪਲ ਪਾਸਟਰ ਵਿਨੋਦ, ਪਾਸਟਰ ਪਿੰਦਰ ਮਸੀਹ ਤੇ ਜੀ ਨੇ ਹਜ਼ਾਰਾਂ ਦੀ ਤਾਦਾਦ ਵਿੱਚ ਪਹੁੰਚੀਆਂ ਧਾਰਮਿਕ, ਸਮਾਜਿਕ ਤੇ ਰਾਜਨੀਤਿਕ ਸ਼ਖਸੀਅਤਾਂ ਨਾਲ ਮਿਲ ਕੇ ਪ੍ਰਭੂ ਯੀਸ਼ੂ ਜੀ ਦੀ ਮਹਿਮਾ ਭਜਨਾਂ, ਜ਼ਬੂਰਾਂ ਦੁਆਰਾ ਸੰਗਤਾਂ ਨੂੰ ਜੋੜੀ ਰੱਖਿਆ। ਇਸ ਸੰਮੇਲਨ ਵਿੱਚ ਮੁੱਖ ਮਹਿਮਾਨ ਵਜੋਂ ਪਰਮੇਸ਼ਰ ਦੇ ਸੰਤ ਦਾਸ ਸੰਤ ਐਸ ਰਾਣਾ ਜੀ ਨੇ ਸਮੂਹ ਸੰਗਤ ਨੂੰ ਪਰਮੇਸ਼ਰ ਦੀ ਪਵਿੱਤਰ ਬਾਣੀ ਨਾਲ ਜੋੜਦਿਆਂ ਹੋਇਆਂ ਯੂਹੰਨਾ ਦੀ ਇੰਜੀਲ 15 ਅਧਿਆਇ 13-14 ਕਿ ਇਸ ਤੋਂ ਵੱਧ ਪਿਆਰ ਕਿਸੇ ਦਾ ਨਹੀਂ ਕਿ ਕੋਈ ਆਪਣੇ ਮਿੱਤਰ ਲਈ ਆਪਣੀ ਜਾਨ ਦੇ ਦੇਵੇ। ਜੋ ਕੋਈ ਵੀ ਪ੍ਰਭੂ ਦੀ ਬਾਣੀ ਅਨੁਸਾਰ ਚੱਲਦਾ ਹੈ ਤੇ ਉਸ ਨੂੰ ਮੰਨਦਾ ਹੈ, ਸੋ ਪ੍ਰਭੂ ਯੀਸ਼ੂ ਮਸੀਹ ਨੂੰ ਆਪਣੇ ਵਿੱਚ ਜੀਵਤ ਜੀਵਤ ਰੱਖਦਾ ਹੈ। ਇਸ ਸੰਮੇਲਨ ਵਿੱਚ ਸਮਸ਼ੂਨ ਸੈਨਾ ਦੇ ਮੁਖੀ ਪੀਟਰ ਮਸੀਹ ਚੀਦਾ ਆਪਣੀ ਟੀਮ ਸਮੇਤ ਸਮੂਹ ਸੰਗਤ ਨੂੰ ਪ੍ਰਭੂ ਯੀਸ਼ੂ ਮਸੀਹ ਜੀ ਦੇ ਮੁਰਦਿਆਂ ਚੋਂ ਉੱਠਣ ਦੇ ਦਿਨ ਦੀ ਵਧਾਈ ਦੇਣ ਪਹੁੰਚੇ। ਇਸ ਮੌਕੇ ਤੇ ਪਹੁੰਚੀਆਂ ਸਾਰੀਆਂ ਧਾਰਮਿਕ, ਸਮਾਜਿਕ ਤੇ ਰਾਜਨੀਤਿਕ ਸ਼ਖਸੀਅਤਾਂ ਦਾ ਧੰਨਵਾਦ ਪਾਸਟਰ ਬਲਜੀਤ ਤੇ ਪਾਸਟਰ ਸੁਮਿੰਦਰ ਜੀ ਵੱਲੋਂ ਕੀਤਾ ਗਿਆ। ਇਸ ਮੌਕੇ ਤੇ ਪ੍ਰਭੂ ਯੀਸ਼ੂ ਦਾ ਚਾਹ ਪਕੌੜਿਆਂ ਦਾ ਅਟੁੱਟ ਲੰਗਰ ਵੀ ਵਰਤਾਇਆ ਗਿਆ। ਇਸ ਮੌਕੇ ਪਾਸਟਰ ਜੌਨ, ਦਰਸ਼ਨ, ਦਿਲਰਾਜ, Marcus, James, Gagandeep, Titus, Sukhwinder, Isaac, brother ruler, rouble, Rahul, mister ਬਲ ਰਾਣਾ, ਉਦੈਵੀਰ ਰਾਣਾ, ਇੰਦਰਜੀਤ, ਸੁਸ਼ਮਾ, ਸੀਮਾ, ਪ੍ਰਭਜੋਤ, ਡਾਕਟਰ ਸ਼ਾਮ, ਡਾਕਟਰ ਪਾਸਟਰ ਮਸੀਹ ਹਾਜ਼ਰ ਸਨ। ਤੁਸੀਂ ਦੇਖ ਰਹੇ ਹੋ BBC international radio. ਸਾਡਾ ਫੇਸਬੁੱਕ ਪੇਜ ਤੇ YouTube channel subscribe ਜ਼ਰੂਰ ਕਰੋ ਜੀ।
ਸਰ ਜੀ, ਅੱਜ ਪ੍ਰੋਗਰਾਮ ਕਰਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ ਬਾਰੇ?
ਹਾਂਜੀ, ਅੱਜ ਈਸਟਰ ਦਾ ਪਵਿੱਤਰ ਦਿਹਾੜਾ ਮਨਾਇਆ ਗਿਆ ਤੇ ਸਾਰੀ ਦੁਨੀਆ 'ਚ ਇਸ ਦਿਨ ਨੂੰ ਬੜੀ ਧੂਮਧਾਮ ਨਾਲ ਸੈਲੀਬ੍ਰੇਟ ਕੀਤਾ ਜਾਂਦਾ। ਤੇ ਇਸੇ ਤਰ੍ਹਾਂ ਹੀ ਜੀਵਨ ਜੋਤ ਸੇਵਕਾਈ ਦੇ ਵਿੱਚ ਵੀ ਅੱਜ ਪਵਿੱਤਰ ਦਿਹਾੜਾ, ਜਿਹੜਾ ਪ੍ਰਭੂ ਯਿਸੂ ਮਸੀਹ ਦੇ ਜੀ ਉੱਠਣ ਦਾ ਦਿਨ ਹੈ, ਉਹ ਮਨਾਇਆ ਗਿਆ ਤੇ ਹਜ਼ਾਰਾਂ ਦੀ ਤਾਦਾਦ ਵਿੱਚ ਸੰਗਤਾਂ ਨੇ ਸ਼ਿਰਕਤ ਕੀਤੀ ਹੈ। ਤੇ ਖੁਦਾਵੰਦ ਯਿਸੂ ਮਸੀਹ ਦੇ ਜੀ ਉੱਠਣ ਦੇ ਦਿਨ ਦੀ ਜਿਹੜੀ ਸਿੱਖਿਆ, ਉਹ ਸਭ ਵਿਸ਼ਵਾਸੀਆਂ ਨੂੰ ਦਿੱਤੀ ਗਈ ਹੈ ਤੇ ਸਭ ਲੋਕਾਂ ਨੇ ਬਰਕਤ ਪਾਈ। ਅਲੱਗ-ਅਲੱਗ ਥਾਵਾਂ ਤੋਂ ਸੰਗਤਾਂ ਪਹੁੰਚੀਆਂ ਤੇ ਸਭ ਨੇ ਇਸ ਦਿਨ ਦਾ ਆਨੰਦ ਮਾਣਿਆ। ਲੰਗਰ ਪ੍ਰਸ਼ਾਦੇ ਛਕਾਏ ਗਏ, ਸਤਸੰਗ ਹੋਇਆ ਤੇ ਬਿਮਾਰਾਂ ਵਾਸਤੇ ਵੀ ਪ੍ਰਾਰਥਨਾ ਕੀਤੀ ਗਈ। ਤੇ ਸਭੀ ਕਾਇਨਾਤ ਨੂੰ ਅੱਜ ਦੇ ਦਿਨ ਦੀਆਂ ਅਸੀਂ ਸ਼ੁਭ ਕਾਮਨਾਵਾਂ ਭੇਜਦੇ ਹਾਂ ਜੀਵਨ ਜੋਤ ਸੇਵਕਾਈ ਦੇ ਵੱਲੋਂ, ਜੀਵਨ ਜੋਤ ਮਿਨਿਸਟਰੀ ਦੇ ਵੱਲੋਂ। ਤੇ ਖੁਦਾ ਸਭ ਦੇ ਜੀਵਨ ਨੂੰ ਤੇ ਸਾਰੇ ਸੰਸਾਰ ਨੂੰ ਸਲਾਮਤੀ ਬਖਸ਼ੇ ਔਰ ਪਰਮੇਸ਼ਰ ਸਭ ਦੀਆਂ ਜ਼ਿੰਦਗੀਆਂ 'ਚ ਸ਼ਾਂਤੀ ਬਹਾਲ ਕਰੇ। ਸਾਡਾ ਜੀਵਨ ਜੋਤ ਮਿਨਿਸਟਰੀ ਵੱਲੋਂ ਸਾਰੇ ਸੰਸਾਰ ਨੂੰ ਇਹੀ ਸੰਦੇਸ਼ ਹੈ।
ਜੋ ਅੱਜ ਈਸਟਰ ਦਾ ਦਿਨ ਹੈ, ਕਿਉਂ ਮਨਾਇਆ ਜਾ ਰਿਹਾ?
ਫਿਰ ਸ਼ਾਮ ਦੇ ਮਸੀਹਾ ਇਸ ਭਜਨ ਨੂੰ ਅਸੀਂ ਗਾਵਾਂਗੇ ਖੁਦਾ ਦੇ ਦਾਸ ਭਾਈ ਪਿੰਦਰ ਜੀ ਉਹਨਾਂ ਦੇ ਨਾਲ ਮਿਲ ਕੇ, ਔਰ ਉਹਨਾਂ ਤੋਂ ਬਾਅਦ ਗਵਾਹੀ ਹੋਵੇਗੀ ਬਲਜੀਤ ਕੌਰ ਔਰ ਸ਼ਸ਼ੀ ਪੰਚਕੂਲਾ, ਉਹ ਤਿਆਰ ਰਹਿਣ।
ਸਾਰੇ ਭੈਣ ਭਾਈਆਂ ਨੂੰ, ਸਾਰੀ ਸੰਗਤ ਨੂੰ ਜੈ ਮਸੀਹ ਦੀ। ਮੇਰਾ ਨਾਮ ਵਿਕਟਰ ਸਿੱਧੂ ਹੈ ਜੀ, ਪਿੰਡ ਮਨਸੂਰਪੁਰ। ਔਰ ਅੱਜ ਅਸੀਂ ਮੁਕੇਰੀਆਂ ਭਵਨ ਜੀਵਨ ਜੋਤ ਦੇ ਵਿੱਚ ਈਸਟਰ ਦਾ ਪਵਿੱਤਰ ਦਿਹਾੜਾ ਮਨਾ ਰਹੇ ਹਾਂ। ਈਸਟਰ ਦੇ ਦਿਹਾੜਾ ਕ੍ਰਿਸਚਨ ਭਾਈਚਾਰੇ ਦੇ ਲਈ ਬਹੁਤ ਹੀ ਮਹੱਤਵਪੂਰਨ ਦਿਨ ਹੁੰਦਾ ਹੈਗਾ। ਇਸ ਦਿਨ ਨੂੰ ਪੁਨਰਉੱਥਾਨ ਦਾ ਦਿਨ ਵੀ ਮੰਨਿਆ ਜਾਂਦਾ ਹੈ। ਇਸ ਦਿਨ ਪ੍ਰਭੂ ਯਿਸੂ ਮੌਤ ਦੇ ਉੱਤੇ ਫਤਿਹ ਪਾ ਕੇ ਮੁਰਦਿਆਂ ਦੇ ਵਿੱਚੋਂ ਜੀ ਉੱਠੇ। ਉਹਨਾਂ ਨੇ ਸ਼ੈਤਾਨ ਦਾ ਸਿਰ ਕੁਚਲਿਆ ਔਰ ਬਾਈਬਲ ਦੇ ਵਿੱਚ ਇਹ ਗੱਲ ਦਰਜ ਹੈ, ਉਹਨਾਂ ਨੇ ਕਿਹਾ ਕਿ ਹੇ ਮੌਤ, ਤੇਰਾ ਡੰਗ ਕਿੱਥੇ ਹੈ?
ਹਾਲੇਲੂਇਆ।
ਜਦੋਂ ਅਸੀਂ ਬਾਈਬਲ ਦੇ ਵਿੱਚ ਨਵੇਂ ਨੇਮ 'ਤੇ ਨਜ਼ਰ ਕਰਦੇ ਹਾਂ, ਉਹਦੇ ਵਿੱਚ ਇਹ ਦਿਨ ਗੁੱਡ ਫਰਾਈਡੇ ਤੋਂ 3 ਦਿਨ ਬਾਅਦ ਜੋ ਐਤਵਾਰ ਆਉਂਦਾ, ਉਸ ਦਿਨ ਈਸਟਰ ਦਾ ਦਿਹਾੜਾ ਅਸੀਂ ਮਨਾਉਂਦੇ ਹਾਂ। ਔਰ ਇਹ ਦਿਨ ਜੋ ਤਸੀਹੇ ਸੀ ਇਸ ਹਫਤੇ ਦੇ ਵਿੱਚ, ਇਸ ਹੋਲੀ ਵੀਕ ਦੇ ਵਿੱਚ, ਜਿਹੜਾ ਪਾਮ ਸੰਡੇ ਯਾਨੀ ਕਿ ਖਜੂਰੀ ਐਤਵਾਰ ਤੋਂ ਜੋ ਸ਼ੁਰੂ ਹੋ ਜਾਂਦਾ ਹੈ, ਇਸ ਹਫਤੇ ਦੇ ਵਿੱਚ ਉਹ ਸਾਰਾ ਬੰਦੋਬਸਤ, ਉਹ ਸਾਰੇ ਜੋ ਯੋਜਨਾ ਸੀ ਪਰਮੇਸ਼ਰ ਦੀ ਆਪਣੇ ਇਕਲੌਤੇ ਪੁੱਤਰ ਪ੍ਰਭੂ ਯਿਸੂ ਨੂੰ ਸਲੀਬ ਦੇਣ ਦੇ ਲਈ ਔਰ ਆਪਣੇ ਲੋਕਾਂ ਦੀ ਮੁਕਤੀ ਦੇ ਵਾਸਤੇ, ਇਸ ਹਫਤੇ ਦੇ ਵਿੱਚ ਉਹ ਸਾਰੀ ਯੋਜਨਾ ਨੂੰ ਅੰਜਾਮ ਦੇਣਾ ਸੀ ਸਾਡੇ ਪ੍ਰਭੂ ਯਿਸੂ ਨੇ। ਔਰ ਇਹ ਦਿਨ ਜਦੋਂ ਅਸੀਂ ਨਜ਼ਰ ਕਰਦੇ ਹਾਂ ਤਾਂ ਗੁੱਡ ਫਰਾਈਡੇ ਵਾਲੇ ਦਿਨ ਜਦੋਂ ਪ੍ਰਭੂ ਯਿਸੂ ਨੂੰ ਸਲੀਬ ਦੇ ਉੱਤੇ ਉਹਨਾਂ ਨੇ ਮੌਤ ਨੂੰ ਲਿਆ ਸਾਡੇ ਗੁਨਾਹਾਂ ਦੀ ਖਾਤਰ, ਉਸ ਤੋਂ ਬਾਅਦ ਉਹਨਾਂ ਨੂੰ ਬਰੀ ਕੀਤਾ ਗਿਆ, ਦਫਨਾਇਆ ਗਿਆ ਕਬਰ ਦੇ ਵਿੱਚ। ਔਰ ਜਿਵੇਂ ਲਿਖਿਆ ਹੋਇਆ ਲਿਖਤਾਂ ਦੇ ਵਿੱਚ, ਉਹਨਾਂ ਨੇ ਨੈਕਸਟ ਸੰਡੇ ਜੋ ਆ ਰਿਹਾ, ਜਿਹਨੂੰ ਅਸੀਂ ਈਸਟਰ ਦਾ ਦਿਹਾੜਾ ਜਾਂ ਪੁਨਰਉੱਥਾਨ ਕਰਕੇ ਮੰਨਦੇ ਹਾਂ, ਉਸ ਦਿਨ ਉਹਨਾਂ ਨੇ ਮੌਤ ਦੇ ਵਿੱਚੋਂ ਜੀ ਉੱਠੇ ਨੇ ਉਹ। ਔਰ ਉਸ ਟਾਈਮ ਦੇ ਵਿੱਚ ਜਦੋਂ ਉਹਨਾਂ ਦੇ ਚੇਲੇ ਬੜੇ ਹੀ ਦੁੱਖ ਦੇ ਵਿੱਚ, ਬੜੇ ਹੀ ਅਫਸੋਸ ਦੇ ਵਿੱਚ ਸੀ ਜਦੋਂ, ਔਰ ਐਤਵਾਰ ਦੇ ਦਿਨ ਜਦੋਂ ਅਰਲੀ ਮਾਰਨਿੰਗ ਉਹਨਾਂ ਦੇ ਚੇਲੇ, ਉਹਨਾਂ ਦੇ ਡਿਸਾਈਪਲਸ ਉਹਨਾਂ ਦੀ ਕਬਰ ਨੂੰ ਦੇਖਣ ਲਈ ਜਾਂਦੇ ਆ, ਤਾਂ ਕੀ ਦੇਖਦੇ ਆ ਕਿ ਉਹ ਕਬਰ ਉਹਨਾਂ ਦੀ ਆਲਰੇਡੀ ਖਾਲੀ ਪਈ ਹੋਈ ਹੈ। ਔਰ ਉਹਨਾਂ ਦੇ ਪਹੁੰਚਣ ਤੋਂ ਪਹਿਲਾਂ ਪ੍ਰਭੂ ਯਿਸੂ ਨੇ ਮੌਤ ਨੂੰ ਫਤਿਹ ਕਰ ਲਿਆ ਸੀ, ਉਹਨਾਂ ਨੇ ਮੌਤ ਉੱਤੇ ਜਿੱਤ ਪਾ ਲਈ ਸੀ। ਔਰ ਪ੍ਰਭੂ ਯਿਸੂ ਸਾਨੂੰ ਇਹ ਮੈਸੇਜ, ਇਹ ਸੰਦੇਸ਼ ਦਿੰਦੇ ਆ ਇਹਦੇ ਵਿੱਚ ਕਿ ਅਸੀਂ ਵੀ ਉਹਨਾਂ ਦੀ ਮਾਨਿੰਦ ਉਹਨਾਂ ਦੇ ਰਸਤਿਆਂ ਦੇ ਉੱਤੇ ਚੱਲ ਕੇ ਅਸੀਂ ਉਹਨਾਂ ਦੇ ਨਾਮ ਨੂੰ ਆਪਣੇ ਜੀਵਨ ਦੇ ਵਿੱਚ ਉੱਚਾ ਕਰਨਾ ਹੈ, ਉਹਨਾਂ ਦੇ ਨਾਮ ਨੂੰ ਅਸੀਂ ਫਤਿਹਮੰਦ ਕਰਨਾ ਹੈ। ਜੈ ਮਸੀਹ।